ਅਮਰੀਕਾ ਦੇ ਵਿੱਚ ਕ੍ਰੈਸ਼ ਹੋਏ ਇਸ ਹੈਲੀਕਾਪਟਰ ਦੀਆਂ ਤਸਵੀਰਾਂ ਦੁਨੀਆ ਭਰ ਦੇ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਹ ਤਸਵੀਰਾਂ ਅਮਰੀਕਾ ਦੇ ਕੈਲੀਫੋਰਨੀਆ ਦੇ ਕਿਸੇ ਬੀਚ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਇਹ ਹੈਲੀਕਾਪਟਰ ਕ੍ਰੈਸ਼ ਹੋਇਆ ਹੈ ਤੇ ਇਸ ਕ੍ਰੈਸ਼ ਦੀ ਘਟਨਾ ਦੇ ਵਿੱਚ ਪੰਜ ਲੋਕ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹੋਏ ਨੇ। ਅਮਰੀਕਾ ਦੇ ਹੰਟਿੰਗਟਨ ਬੀਚ ਦੀਆਂ ਇਹ ਤਸਵੀਰਾਂ ਨੇ, ਕੈਲੀਫੋਰਨੀਆ ਸੂਬੇ ਦੀ ਹੰਟਿੰਗਟਨ ਬੀਚ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇਹ ਹੈਲੀਕਾਪਟਰ ਅਚਾਨਕ ਕ੍ਰੈਸ਼ ਹੋ ਜਾਂਦਾ ਹੈ ਤੇ ਇਸ ਕ੍ਰੈਸ਼ ਹੋਣ ਦੀ ਘਟਨਾ ਦੇ ਵਿੱਚ ਪੰਜ ਲੋਕ ਜ਼ਖਮੀ ਹੋਏ ਨੇ। ਜਾਣਕਾਰੀ ਦੇ ਮੁਤਾਬਕ ਅਮਰੀਕਾ ਦੇ ਵਿੱਚ ਇਸ ਘਟਨਾ ਦੇ ਵਿੱਚ ਹੈਲੀਕਾਪਟਰ ਦੇ ਵਿੱਚ ਦੋ ਵਿਅਕਤੀ ਸਵਾਰ ਸਨ ਅਤੇ ਇਸ ਘਟਨਾ ਦੇ ਵਿੱਚ ਹੇਠਾਂ ਬੈਠੇ ਤਿੰਨ ਲੋਕ ਹੋਰ ਜ਼ਖਮੀ ਹੋਏ ਨੇ। ਅਚਾਨਕ ਹੈਲੀਕਾਪਟਰ ਬੀਚ ਦੇ ਉੱਪਰ ਦੀ ਗੁਜ਼ਰ ਰਿਹਾ ਹੁੰਦਾ ਹੈ ਤਾਂ ਇਸ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ, ਜਿਸ ਕਾਰਨ ਹਵਾ ਦੇ ਵਿੱਚ ਹੀ ਹੈਲੀਕਾਪਟਰ ਘੁੰਮਣ ਘੇਰੀਆਂ ਖਾਣ ਲੱਗ ਜਾਂਦਾ ਹੈ ਤੇ ਅੰਤ ਦੇ ਵਿੱਚ ਜ਼ਮੀਨ ਤੇ ਆ ਕੇ ਇਹ ਹੈਲੀਕਾਪਟਰ ਕ੍ਰੈਸ਼ ਹੋ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਘੁੰਮਣ ਘੇਰੀਆਂ ਖਾਂਦਿਆਂ ਹੋਇਆ ਇਹ ਹੈਲੀਕਾਪਟਰ ਹੇਠਾਂ ਆ ਕੇ ਜ਼ਮੀਨ ਦੇ ਉੱਤੇ ਡਿੱਗਦਾ ਹੈ ਤੇ ਉਸ ਤੋਂ ਬਾਅਦ ਤੁਰੰਤ ਹੀ ਕਾਰਵਾਈ ਕੀਤੀ ਜਾਂਦੀ ਹੈ। ਇਸ ਦੇ ਉੱਤੇ ਬਚਾਅ ਕਾਰਜ ਆਰੰਭ ਕਰ ਦਿੱਤੇ ਜਾਂਦੇ ਨੇ ਤੇ ਹੇਠਾਂ ਬੈਠੇ ਲੋਕ ਵੀ ਇੱਕਦਮ ਸਕਤੇ ਦੇ ਵਿੱਚ ਆ ਜਾਂਦੇ ਨੇ। ਹੈਰਾਨੀ ਤੇ ਪਰੇਸ਼ਾਨੀ ਭਰੀਆਂ ਇਹ ਤਸਵੀਰਾਂ ਅਮਰੀਕਾ ਦੇ ਹਨਿੰਗਟਨ ਬੀਚ ਦੀਆਂ ਨੇ, ਜਿੱਥੇ ਕੈਲੀਫੋਰਨੀਆ ਸੂਬੇ ਦੇ ਵਿੱਚ ਹਨਿੰਗਟਨ ਬੀਚ ਦੇ ਉੱਤੇ ਇਹ ਹੈਲੀਕਾਪਟਰ ਅਚਾਨਕ ਕ੍ਰੈਸ਼ ਹੋ ਜਾਂਦਾ ਹੈ। ਇਸੇ ਦੌਰਾਨ ਇਸ ਹੈਲੀਕਾਪਟਰ ਤੋਂ ਬਚਣ ਦੇ ਲਈ ਲੋਕ ਭੱਜਦੇ ਹੋਏ ਵੀ ਦਿਖਾਈ ਦਿੰਦੇ ਨੇ ਅਤੇ ਹੇਠਾਂ ਬੈਠੇ ਲੋਕਾਂ ਦਾ ਵੀ ਦੱਸਿਆ ਜਾ ਰਿਹਾ ਕਿ ਤਿੰਨ ਲੋਕ ਇਸ ਹੈਲੀਕਾਪਟਰ ਦੀ ਚਪੇਟ ਦੇ ਵਿੱਚ ਆਏ ਨੇ। ਦੋ ਵਿਅਕਤੀ ਇਸ ਹੈਲੀਕਾਪਟਰ ਦੇ ਵਿੱਚ ਸਵਾਰ ਸਨ ਤੇ ਤਿੰਨ ਹੇਠਾਂ ਬੈਠੇ ਲੋਕ ਵੀ ਇਸ ਹੈਲੀਕਾਪਟਰ ਦੀ ਚਪੇਟ ਦੇ ਵਿੱਚ ਆਏ ਨੇ। ਗੰਭੀਰ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਅਤੇ ਪੰਜ ਲੋਕ ਕੁੱਲ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ। ਦੁਨੀਆ ਭਰ ਦੇ ਵਿੱਚ ਸੋਸ਼ਲ ਮੀਡੀਆ ਤੇ ਹੈਲੀਕਾਪਟਰ ਕ੍ਰੈਸ਼ ਦੀਆਂ ਇਹ ਤਸਵੀਰਾਂ ਦੇਖੀਆਂ ਜਾ ਰਹੀਆਂ ਨੇ।